CM ਸਾਹਿਬ ਦੀ ਦੇਣ ਹੀ ਹੈ ਇਹ, ਹਾਂਜੀ, ਕਿ ਸਾਨੂੰ ਇੱਥੇ 2 ਕਰੋੜ ਦੀ ਲਾਗਤ ਦੇ ਨਾਲ ਬਹੁਤ ਵੱਡਾ ਸਟੇਡੀਅਮ ਦਿੱਤਾ। ਇਹ 6 ਏਕੜ ਦੇ ਵਿੱਚ ਹੈ। 20 ਤੇ 21 ਫਰਵਰੀ 2024, ਹਾਂਜੀ, ਉਹ ਇਸੇ ਪਵਿੱਤਰ ਗਰਾਊਂਡ 'ਚ ਜਿੱਥੇ ਆਪਾਂ ਖੜ੍ਹੇ ਹਾਂ, ਇਸੇ ਗਰਾਊਂਡ 'ਚ ਸਾਡਾ ਇਸ ਵਾਰ ਦਾ ਟੂਰਨਾਮੈਂਟ ਇੱਥੇ ਹੋਊਗਾ। ਸਾਡਾ ਕੋਈ ਆਈਡੀਆ ਕੁਝ ਹੋਰ ਸੀ, ਹਾਂਜੀ, ਪਰ ਫਿਰ ਕਲੱਬ ਦਾ ਜੋ ਡਿਸੀਜਨ ਹੁੰਦਾ ਹੈ ਸਾਰੇ ਭਰਾਵਾਂ ਦਾ। ਚਾਰ ਖਿਡਾਰੀ ਸਾਡੇ ਨਾਲ ਪਾਕਿਸਤਾਨ ਤੋਂ ਵੀ ਸਾਡੇ ਲਿੰਕ 'ਚ ਨੇ।
ਵਾਹ ਜੀ ਵਾਹ।
ਸ਼ਾਇਦ ਇੱਕ ਟੀਮ ਪਾਕਿਸਤਾਨ ਦੀ ਵੀ ਬਣੇ। ਕਿਸੇ ਵੀ ਤਰ੍ਹਾਂ ਦੇ ਜਿੰਨੇ ਲੋਕ ਕਬੱਡੀ ਨੂੰ ਸਹਿਯੋਗ ਦਿੰਦੇ ਆ, ਕੁਝ ਲੋਕ ਨੇ ਜਿਨ੍ਹਾਂ ਦੇ ਹੋਰ ਵੀ ਸਨਮਾਨ ਹੋਣਗੇ। ਆਪਦੀ ਆਪਦੀ ਜਗ੍ਹਾ ਤੇ ਬਹਿ ਕੇ ਮੈਚ ਦੇਖੋਗੇ, ਹਾਂਜੀ, ਤੇ ਤੁਹਾਨੂੰ ਉੱਥੇ ਬੈਠਿਆਂ ਨੂੰ ਹੀ ਰੋਟੀ ਤੋਂ ਲੈ ਕੇ ਚਾਹ ਤੱਕ ਦਾ ਸਾਰਾ ਪ੍ਰਬੰਧ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau, ਤੁਸੀਂ ਵੇਖ ਰਹੇ ਹੋ Rang Punjab De YouTube channel ਤੇ Dharma Haryau Facebook page. ਸੋ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਮਾਂ ਖੇਡ ਕਬੱਡੀ ਦੇ 2023-24 ਦੇ ਜਿਹੜੇ ਸੀਜ਼ਨ ਹੈ, ਉਹਦੀ ਸ਼ੁਰੂਆਤ ਹੋ ਚੁੱਕੀ ਹੈ। ਵੱਡੇ ਵੱਡੇ ਕੱਪ ਨੇ ਜਿਹੜੇ ਉਹਨਾਂ ਦੇ ਐਲਾਨ ਹੋ ਚੁੱਕੇ ਹੈ ਤੇ ਸ਼ੁਰੂ ਵੀ ਹੋ ਚੁੱਕੇ ਹੈ। ਸੋ ਅੱਜ ਆਪਾਂ ਗੱਲ ਕਰਾਂਗੇ ਜ਼ਿਲ੍ਹਾ ਪਟਿਆਲੇ ਦਾ ਇੱਕ ਦੇਦਣਾ ਪਿੰਡ ਦਾ ਕਬੱਡੀ ਕੱਪ ਹੈ, ਜਿਹੜਾ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ, ਕਿਉਂਕਿ ਪਹਿਲਾਂ ਲਗਾਤਾਰ 2 ਸਾਲ ਬੈਸਟ ਰੇਡਰ ਤੇ ਜਾਫੀ ਦੇ ਲਈ ਟਰੈਕਟਰ ਦਿੱਤੇ ਗਏ। ਉਸ ਤੋਂ ਬਾਅਦ 2 ਸਾਲ ਕੰਬਾਈਨਾਂ ਦਿੱਤੀਆਂ ਗਈਆਂ ਤੇ ਕੰਬਾਈਨਾਂ ਵਾਲੇ ਕੱਪ ਕਰਕੇ ਦੇਦਣਾ ਪਿੰਡ ਦਾ ਕੱਪ ਜਿਹੜਾ ਉਹ ਮਸ਼ਹੂਰ ਹੋਇਆ। ਤੇ ਇਸ ਸਾਲ ਜਿਹੜਾ 20-21 ਫਰਵਰੀ 2024 ਨੂੰ ਮੀਰੀ ਪੀਰੀ ਸਪੋਰਟਸ ਕਲੱਬ ਵੱਲੋਂ ਜੋ ਦੇਦਣਾ ਦੇ ਵਿੱਚ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ, ਇਸ ਵਾਰ ਮੇਰਾ ਖਿਆਲ ਵੀ ਬੈਸਟ ਰੇਡਰ ਤੇ ਜਾਫੀ ਦੇ ਲਈ ਥਾਰਾਂ ਰੱਖੀਆਂ ਗਈਆਂ ਨੇ। ਤੇ ਹੋਰ ਕਿਸ ਤਰ੍ਹਾਂ ਦੇ ਪ੍ਰਬੰਧ ਹੋਣਗੇ, ਕੀ ਕੀ ਗੱਲਬਾਤ ਹੋਵੇਗੀ ਤੇ ਆਪਾਂ ਕਰਾਂਗੇ। ਸਾਡੇ ਨਾਲ ਮੀਰੀ ਪੀਰੀ ਸਪੋਰਟਸ ਕਲੱਬ ਦੇ ਪ੍ਰਧਾਨ ਬਾਈ ਬਲਦੇਵ ਜੀ, ਮੇਜਰ ਸਿੰਘ ਜੀ ਨਿੱਕਾ, ਮੁੱਖ ਪ੍ਰਬੰਧਕ ਸਾਡੇ ਸੰਦੀਪ ਸਾਮਰਾ ਜੀ, ਸੁਨੀਲ ਜਿੰਦਲ ਜੀ ਔਰ ਨਾਲ ਸਾਡੇ ਪਰਮਿੰਦਰ ਮੌਦਗਿਲ ਜੀ ਤੇ ਸਾਡੀ ਮਾਂ ਖੇਡ ਕਬੱਡੀ ਦੇ ਧਾਕੜ ਪ੍ਰਮੋਟਰ ਸਰਦਾਰ ਦਲਵੀਰ ਸਿੰਘ ਜੀ ਗਿੱਲ, ਉਹ ਸਾਡੇ ਨਾਲ ਹੋਣਗੇ। ਆਓ ਫਿਰ ਆਪਾਂ ਤੁਹਾਡੇ ਨਾਲ ਕਰਵਾਉਂਦੇ ਹਾਂ ਗੱਲਬਾਤ, ਲੈਂਦੇ ਹਾਂ ਜਾਣਕਾਰੀ ਬਾਈਆਂ ਤੋਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਬਾਈ ਜੀ?
ਬਹੁਤ ਵਧੀਆ ਜੀ, ਕਿਰਪਾ ਬਾਬੇ।
ਸੋ ਸ਼ੁਕਰ ਹੈ ਜੀ, ਕਿਰਪਾ ਹੀ ਚਾਹੀਦੀ ਹੈ ਕਿਉਂਕਿ ਚੜ੍ਹਦੀ ਕਲਾ ਦੇ ਵਿੱਚ ਰਹੀਏ, ਜ਼ਿੰਦਗੀ ਜਿੰਦਾਬਾਦ ਰਹੇ। ਸੋ ਬਾਈ ਜੀ, ਇਸ ਸਾਲ ਜਿਹੜਾ 20-21 ਫਰਵਰੀ 2024 ਦਾ ਆਪਾਂ ਨੇ ਕਬੱਡੀ ਦਾ ਟੂਰਨਾਮੈਂਟ ਜਿਹੜਾ ਮਹਾਕੁੰਭ ਰੱਖਿਆ ਹੈ, ਮੀਰੀ ਪੀਰੀ ਸਪੋਰਟਸ ਕਲੱਬ ਦਾ ਦੇਦਣਾ ਪਿੰਡ ਦਾ, ਤੇ ਕਿਸ ਤਰ੍ਹਾਂ ਦਾ ਹੋਵੇਗਾ ਇਸ ਸਾਲ?
ਇਹ ਵੈਸੇ ਟੂਰਨਾਮੈਂਟ ਤੇ ਹਰ ਸਾਲ ਦੀ ਤਰ੍ਹਾਂ ਹੀ ਹੋਊਗਾ, ਜਿਵੇਂ ਹਰ ਸਾਲ ਹੁੰਦਾ ਹੈ।
ਹਾਂਜੀ।
ਇਨਾਮ ਥੋੜ੍ਹੇ ਅਲੱਗ ਹੁੰਦੇ ਆ।
ਹਾਂਜੀ।
ਤੇ ਇਸ ਵਾਰ ਕੁਛ ਚਿਰ ਪਹਿਲਾਂ ਸਾਡਾ ਇੱਕ ਭਰਾ, ਸਾਡੇ ਕਲੱਬ ਦਾ ਮੈਂਬਰ, ਸ਼ੀਸ਼ਪਾਲ ਸਾਗੂ ਜੀ, ਸਾਨੂੰ ਇੱਥੋਂ ਛੱਡ ਕੇ ਇਸ ਸੰਸਾਰ ਨੂੰ ਪਰਮਾਤਮਾ ਦੇ ਚਰਨਾਂ ਜਾ ਨਿਵਾਜੇ।
ਹਾਂਜੀ, ਹਾਂਜੀ, ਹਾਂਜੀ।
ਜਿਹੜਾ ਇਹ ਟੂਰਨਾਮੈਂਟ ਹੈ, ਇਹ ਉਹਦੀ ਯਾਦ 'ਚ ਹੈ।
ਜੀ।
ਜੀ, ਜੀ, ਜੀ।
ਤੇ ਬਾਕੀ ਪਰਮਾਤਮਾ ਬਲ ਬਖਸ਼ੇ।
ਹਾਂਜੀ, ਹਾਂਜੀ।
ਤਿਆਰੀ ਕਰਦੇ ਪਏ ਆਂ।
ਜੀ, ਜੀ, ਜੀ।
ਉਮੀਦ ਕਰਦੇ ਹਾਂ ਕਿ ਇਸ ਵਾਰ ਹਰ ਸਾਲ ਨਾਲੋਂ ਚੰਗਾ ਹੀ ਹੋਊਗਾ।
ਹਾਂਜੀ, ਹਾਂਜੀ। ਸੋ ਇਸ ਵਾਰ ਜਿਹੜਾ ਪਹਿਲਾ ਜਿਹੜਾ ਸਟੇਡੀਅਮ ਸੀ ਆਪਣਾ ਪੁਰਾਣਾ ਜੀ, ਉਹਦੀ ਜਗ੍ਹਾ ਤੇ ਨਵੇਂ ਸਟੇਡੀਅਮ ਦੇ ਵਿੱਚ ਜਿੱਥੇ ਆਪਾਂ ਖੜ੍ਹੇ ਹਾਂ, ਇੱਥੇ ਹੋਣਾ ਜੀ?
ਹਾਂਜੀ, ਇੱਕ ਤਾਂ ਗੱਲ ਇਹ ਸੀ ਵੀਰੇ, ਜਿਹੜਾ ਸਾਡਾ ਪੁਰਾਣਾ ਸਟੇਡੀਅਮ ਸੀ, ਉਹ ਇੱਕ ਤੇ ਗਰਾਊਂਡ ਬਹੁਤ ਛੋਟਾ ਸੀ, ਉਹ ਆਲਮੋਸਟ 2 ਏਕੜ ਤੋਂ ਵੀ ਘੱਟ ਜਗ੍ਹਾ 'ਚ ਸੀ।
ਹਾਂਜੀ।
ਤੇ ਜਿਹੜਾ ਸਟੇਜ ਸੀ, ਸਟੇਜ ਵੀ ਉਹ ਸਾਡੇ ਕੋਲੇ ਪਹਿਲਾਂ ਪੁਰਾਣੇ ਵਾਲਾ 40 ਬਾਏ 35 ਦਾ ਸੀ, ਕੋਈ ਕਾਫੀ ਵੱਡਾ ਨਹੀਂ ਸੀ।
ਹਾਂਜੀ, ਹਾਂਜੀ।
ਤੇ ਹੁਣ ਜਿਹੜਾ ਇਹ ਗਰਾਊਂਡ ਤੁਸੀਂ ਦੇਖ ਰਹੇ ਹੋ, ਜਿੱਥੇ ਸਟੇਡੀਅਮ ਬਣ ਰਿਹਾ, ਸੀਐਮ ਸਾਹਿਬ ਦੀ ਦੇਣ ਹੀ ਹੈ ਇਹ, ਕਿ ਸਾਨੂੰ ਇੱਥੇ 2 ਕਰੋੜ ਦੀ ਲਾਗਤ ਦੇ ਨਾਲ ਬਹੁਤ ਵੱਡਾ ਸਟੇਡੀਅਮ ਦਿੱਤਾ।
ਹਾਂਜੀ। ਹਾਂਜੀ।
ਇਹ 6 ਏਕੜ ਦੇ ਵਿੱਚ ਹੈ।
ਹਾਂਜੀ, ਹਾਂਜੀ।
ਕਿਉਂਕਿ ਹਰ ਸਾਲ ਜਦੋਂ ਟੂਰਨਾਮੈਂਟ ਚੱਲਦਾ ਸੀ, ਟੂਰਨਾਮੈਂਟ ਦਾ ਇੰਜੋਏ ਘੱਟ ਹੁੰਦਾ ਸੀ, ਦਿਮਾਗ ਤੇ ਟੈਨਸ਼ਨ ਬਹੁਤ ਜ਼ਿਆਦਾ ਰਹਿੰਦੀ ਸੀ ਕਿ ਮੇਨ ਹਾਈਵੇ ਦੇ ਉੱਤੇ ਸਟੇਡੀਅਮ ਸੀ, ਕਿ ਕਿਸੇ ਦਾ ਜਾਨੀ ਨੁਕਸਾਨ ਨਾ ਹੋ ਜੇ।
ਹਾਂਜੀ। ਬਿਲਕੁਲ ਜੀ।
ਇਸ ਕਰਕੇ ਸੀਐਮ ਸਾਹਿਬ ਨੇ ਇਹ ਧਿਆਨ 'ਚ ਹੁੰਦਾ ਸੀ ਉਹਦੇ, ਕਿਉਂਕਿ ਹਰ ਵਾਰ ਆਉਂਦੇ ਸੀ ਸਾਡੇ ਟੂਰਨਾਮੈਂਟ ਤੇ।
ਹਾਂਜੀ, ਹਾਂਜੀ।
ਸਾਨੂੰ ਕਹਿਣ ਦੀ ਲੋੜ ਨਹੀਂ ਪਈ।
ਜੀ।
ਪਿਛਲੇ ਸਾਲ ਉਹ ਸਾਡੇ ਟੂਰਨਾਮੈਂਟ ਤੇ ਆ ਨਹੀਂ ਪਾਏ।
ਹਾਂਜੀ।
ਨਵੀਂ ਨਵੀਂ ਸਰਕਾਰ ਬਣੀ ਸੀ, ਸ਼ਡਿਊਲ ਕਾਫੀ ਬਿਜ਼ੀ ਸੀ।
ਹਾਂਜੀ। ਜੀ, ਜੀ, ਜੀ।
ਤੇ ਸੀਐਮ ਸਾਹਿਬ ਦੇ ਦਿਮਾਗ 'ਚ ਜ਼ਰੂਰ ਸੀ ਕਿ ਟੂਰਨਾਮੈਂਟ ਤੇ ਬਹੁਤ ਸੋਹਣਾ ਹੁੰਦਾ ਤੇ ਬਹੁਤ ਵੱਡਾ ਹੁੰਦਾ ਹੈ।
ਹਾਂਜੀ।
ਪਰ ਕਿਤੇ ਜਾ ਕੇ ਸਟੇਡੀਅਮ ਦੀ ਤੇ ਗਰਾਊਂਡ ਦੀ ਬਹੁਤ ਘਾਟ ਸੀ, ਉਹ ਮਹਿਸੂਸ ਹੁੰਦੀ ਸੀ।
ਹਾਂਜੀ।
ਤੇ ਇਸੇ ਲਈ ਫਿਰ ਉਹਨਾਂ ਨੇ ਲਾਸਟ ਈਅਰ ਸਾਨੂੰ 2 ਕਰੋੜ ਰੁਪਇਆ ਦੇ ਕੇ, ਇਹ 6 ਏਕੜ ਦੇ ਵਿੱਚ ਬਹੁਤ ਵੱਡਾ ਸਟੇਡੀਅਮ ਦਿੱਤਾ ਇਸ ਛੋਟੇ ਜਿਹੇ ਪਿੰਡ ਨੂੰ।
ਹਾਂਜੀ। ਵਾਹ ਜੀ ਵਾਹ। ਤੇ ਇਹ ਉਦੋਂ ਤੱਕ ਤਿਆਰ ਹੋ ਜਾਊਗਾ ਜੀ?
ਹਾਂਜੀ, ਨਵਾਂ ਜੋ ਇਸ ਵਾਰ ਟੂਰਨਾਮੈਂਟ ਹੋਣਾ ਹੈ, 20 ਤੇ 21 ਫਰਵਰੀ 2024, ਉਹ ਇਸੇ ਪਵਿੱਤਰ ਗਰਾਊਂਡ 'ਚ ਜਿੱਥੇ ਆਪਾਂ ਖੜ੍ਹੇ ਹਾਂ, ਇਸੇ ਗਰਾਊਂਡ 'ਚ ਸਾਡਾ ਇਸ ਵਾਰ ਦਾ ਟੂਰਨਾਮੈਂਟ ਇੱਥੇ ਹੋਊਗਾ।
ਹਾਂਜੀ। ਹਾਂਜੀ, ਹਾਂਜੀ। ਜੀ, ਜੀ। ਅੱਛਾ ਬਾਈ ਜੀ, ਪਹਿਲਾਂ ਟਰੈਕਟਰ, ਟਰੈਕਟਰਾਂ ਤੋਂ ਬਾਅਦ ਗੱਲ ਚੱਲੀ ਕੰਬਾਈਨਾਂ ਦੀ। ਕੰਬਾਈਨਾਂ ਵਾਲਾ ਕਬੱਡੀ ਕੱਪ ਹੈ ਜਿਹੜਾ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੋਇਆ ਤੇ ਹੁਣ ਉਹ ਕਬੱਡੀ ਕੱਪ ਹੈ ਜਿਹੜਾ ਉਹ ਥਾਰਾਂ ਵਾਲੇ ਕਬੱਡੀ ਕੱਪ ਦੇ ਤੌਰ ਤੇ ਮਸ਼ਹੂਰ ਹੋਣ ਜਾ ਰਿਹਾ ਹੈ। ਜਿਹੜੀਆਂ ਬੈਸਟ ਰੇਡਰ ਜਾਫੀ ਦੇ ਲਈ ਥਾਰਾਂ ਰੱਖਣ ਦਾ ਜਿਹੜਾ ਤੁਹਾਡੇ ਕਲੱਬ ਦਾ, ਇਹ ਕਿਸ ਤਰ੍ਹਾਂ ਸਬੱਬ ਬਣਦਾ ਤੁਹਾਡਾ ਜੀ?
ਐਕਚੁਅਲੀ ਕੰਬਾਈਨਾਂ ਇੱਕ ਵਾਰ ਨਹੀਂ, ਕੰਬਾਈਨਾਂ ਅਸੀਂ ਦੋ ਵਾਰ ਦਿੱਤੀਆਂ।
ਹਾਂਜੀ।
2017 ਚ, 18 ਚ ਤੇ ਫਿਰ ਦੁਬਾਰੇ 2023 ਦੇ ਵਿੱਚ।
ਹਾਂਜੀ।
ਉਸ ਤੋਂ ਪਹਿਲਾਂ ਟਰੈਕਟਰ ਵੀ ਹੋਏ, ਐਂਬੂਲੈਂਸ ਵਗੈਰਾ, ਬੱਸਾਂ ਦਾ ਅਲੱਗ-ਅਲੱਗ, ਹਰ ਸਾਲ ਡਿਫਰੈਂਟ ਹੁੰਦਾ ਹੈ।
ਹਾਂਜੀ। ਹਾਂਜੀ, ਹਾਂਜੀ।
ਪਰ ਇਸ ਸਾਲ ਚਲੋ ਸਾਡਾ ਕੋਈ ਆਈਡੀਆ ਕੁਝ ਹੋਰ ਸੀ।
ਹਾਂਜੀ।
ਪਰ ਫਿਰ ਕਲੱਬ ਦਾ ਜੋ ਡਿਸੀਜਨ ਹੁੰਦਾ ਹੈ ਸਾਰੇ ਭਰਾਵਾਂ ਦਾ, ਤੇ ਉਹ ਇਹੀ ਸੀ ਕਿ ਇੱਕ ਤੇ ਥਾਰ ਟ੍ਰੈਂਡਿੰਗ 'ਚ ਹੈ।
ਹਾਂਜੀ।
ਤੇ ਬਾਕੀ ਫਿਰ ਜਿਹੜਾ ਮੁੱਖ ਸੀ ਉਹ ਜਿਹੜੇ ਖਿਡਾਰੀ ਸੀ ਨਾ, ਕਿਤੇ ਨਾ ਕਿਤੇ ਜਾ ਕੇ ਖਿਡਾਰੀ ਚਾਹੁੰਦੇ ਸੀ, ਕਿ ਇਨਾਮ ਕੋਈ ਇੱਦਾਂ ਦਾ ਹੋਵੇ ਕਿ ਜਿਹੜਾ ਸਾਨੂੰ ਰੋਜ਼ ਰੈਗੂਲਰ ਵਰਤਣ 'ਚ ਆਵੇ।
ਹਾਂਜੀ। ਜੀ, ਜੀ।
ਤੇ ਜਦ ਦੋ ਚਾਰਾਂ ਨਾਲ ਡਿਸਕਸ ਵੀ ਕੀਤੀ, ਉਹ ਕਹਿੰਦੇ ਸੀ, "ਯਾਰ ਗੱਡੀ ਗੁੱਡੀ ਥਾਰ ਥੂਰ ਅੱਜ ਟ੍ਰੈਂਡਿੰਗ ਚੱਲਦੀ ਹੈ, ਇੱਦਾਂ ਦਾ ਰੱਖੋ।"
ਹਾਂਜੀ।
ਫਿਰ ਜੋ ਉਹਨਾਂ ਨੇ ਹੁਕਮ ਲਾਇਆ, ਉਹ ਸਾਨੂੰ ਮਨਜ਼ੂਰ ਸੀ।
ਜੀ,
ਇਸੇ ਲਈ ਫਿਰ ਅਸੀਂ ਸੋਚਿਆ ਕਿ ਚਲੋ ਜੋ ਖਿਡਾਰੀ ਚਾਹੁੰਦੇ ਆ, ਆਪਾਂ ਉਹੀ ਰੱਖ ਦਿੰਦੇ ਆ। ਬਾਕੀ ਕਿਸਮਤ, ਕੌਣ ਲੈ ਕੇ ਜਾਂਦਾ ਹੈ, ਉਹ ਟਾਈਮ ਦੱਸੂਗਾ।
ਹਾਂ, ਇਹ ਟਾਈਮ ਦੱਸੂਗਾ ਜੀ। ਬਿਲਕੁਲ ਜੀ। ਤੇ ਬਾਕੀ ਆਪਾਂ ਕਬੱਡੀ ਖਿਡਾਰੀਆਂ ਦੀ ਗੱਲ ਕਰ ਲਈਏ ਜੀ, ਟੀਮਾਂ ਦੀ ਗੱਲ ਕਰ ਲਈਏ, ਕਿਸ ਤਰ੍ਹਾਂ ਦੀਆਂ ਬਣਨਗੀਆਂ ਜੀ?
ਟੀਮਾਂ ਅੱਠ ਟੀਮਾਂ ਹੋਣਗੀਆਂ।
ਹਾਂਜੀ।
ਹਰ ਸਾਲ ਦੀ ਤਰ੍ਹਾਂ, ਪਰ ਜਿਵੇਂ ਪਿਛਲੇ ਸਾਲ ਤੁਸੀਂ ਦੇਖਿਆ ਕਿ 90% ਜਿੰਨੀ ਕਰੀਮ ਸੀ ਉਹ ਸਾਡੇ ਖੇਡ ਗਈ ਆ।
ਹਾਂਜੀ।
ਇਸ ਵਾਰ 100% ਹੀ ਸਾਰੇ ਹੀ ਖੇਡਣਗੇ। ਆਲਮੋਸਟ ਸਾਰੇ ਖਿਡਾਰੀ ਟੱਚ ਨੇ, ਸਾਰਿਆਂ ਦੇ ਫੋਨ ਆਈ ਜਾਂਦੇ ਆ।
ਹਾਂਜੀ।
ਤੇ ਮੈਂ ਪ੍ਰੋਮਿਸ ਤੇ ਨਹੀਂ ਕਰਾਂਗਾ, ਮੈਨੂੰ ਯਕੀਨ ਹੈ ਕਿ ਜੋ ਅਸੀਂ ਕਰਨ ਲੱਗੇ ਆ, ਸ਼ਾਇਦ ਉਹਦੇ ਵਿੱਚ ਅਸੀਂ ਸਕਸੈਸਫੁਲ ਹੋਵਾਂਗੇ।
ਜੀ। ਜੀ।
ਸਾਨੂੰ ਪੰਜਾਬ ਸਰਕਾਰ ਤੋਂ ਥੋੜ੍ਹੀ ਪਰਮਿਸ਼ਨ ਚਾਹੀਦੀ ਹੈ। ਚਾਰ ਖਿਡਾਰੀ ਸਾਡੇ ਨਾਲ ਪਾਕਿਸਤਾਨ ਤੋਂ ਵੀ ਸਾਡੇ ਲਿੰਕ 'ਚ ਨੇ।
ਵਾਹ ਜੀ ਵਾਹ।
ਸ਼ਾਇਦ ਇੱਕ ਟੀਮ ਪਾਕਿਸਤਾਨ ਦੀ ਵੀ ਬਣੇ।
ਵਾਹ ਜੀ ਵਾਹ, ਪੂਰੀ ਦੀ ਪੂਰੀ ਟੀਮ ਜੀ?
ਪੂਰੀ ਦੀ ਪੂਰੀ ਟੀਮ।
ਵਾਹ ਜੀ ਵਾਹ, ਕਿਆ ਬਾਤ ਹੈ ਜੀ। ਔਰ ਬਾਈ ਜੀ, ਹੋਰ ਕੀ ਕੀ ਜਿਹੜੇ ਖਾਸ ਪ੍ਰਬੰਧ ਨੇ ਜਾਂ ਕੀ ਹੋਰ ਵਿਸ਼ੇਸ਼ਤਾ ਹੋਊਗੀ ਆਪਣੇ ਟੂਰਨਾਮੈਂਟ ਦੀ?
ਖਾਸ ਪ੍ਰਬੰਧ ਇਹ ਹੈ ਕਿ ਜਿੱਦਾਂ ਅਸੀਂ ਲਾਸਟ ਈਅਰ ਮੈਂ ਪ੍ਰੋਮਿਸ ਕੀਤਾ ਸੀ, ਜਿੰਨੇ ਵੀ ਮੇਰੇ ਸਤਿਕਾਰਯੋਗ ਮੇਰੇ ਇਲਾਕੇ ਦੇ, ਪੰਜਾਬ ਤੋਂ ਜਿੱਥੋਂ ਜਿੱਥੋਂ ਵੀ ਲੋਕ ਚੱਲ ਕੇ ਆਉਂਦੇ ਆ ਕਬੱਡੀ ਨੂੰ ਪਿਆਰ ਕਰਨ ਵਾਲੇ, ਉਹਨਾਂ ਲਈ ਬਹਿਣ ਦੀ ਬਹੁਤ ਸਮੱਸਿਆ ਹੋ ਜਾਂਦੀ ਸੀ ਗਰਾਊਂਡ ਛੋਟੇ ਕਰਕੇ।
ਹਾਂਜੀ। ਹਾਂਜੀ। ਹਾਂਜੀ, ਹਾਂਜੀ। ਹਾਂਜੀ।
ਇਸ ਵਾਰ ਉਮੀਦ ਨਹੀਂ, ਵਾਅਦਾ ਹੈ ਕਿ ਤੁਸੀਂ ਸਾਰੇ ਆਪਦੀ ਆਪਦੀ ਜਗ੍ਹਾ ਤੇ ਬਹਿ ਕੇ ਮੈਚ ਦੇਖੋਗੇ।
ਹਾਂਜੀ।
ਤੇ ਤੁਹਾਨੂੰ ਉੱਥੇ ਬੈਠਿਆਂ ਨੂੰ ਹੀ ਰੋਟੀ ਤੋਂ ਲੈ ਕੇ ਚਾਹ ਤੱਕ ਦਾ ਸਾਰਾ ਪ੍ਰਬੰਧ ਤੁਹਾਨੂੰ ਆਪਣੀ ਜਗ੍ਹਾ ਤੇ ਬੈਠਿਆਂ ਨੂੰ ਮਿਲੂਗਾ।
ਜੀ, ਜੀ, ਵਾਹ ਜੀ।
ਕਿਉਂਕਿ ਮੈਂ ਕਾਫੀ ਸਾਲ ਤੋਂ ਇਹ ਨੋਟਿਸ ਕਰਦਾ ਰਿਹਾ ਕਿ ਜੇ ਕਬੱਡੀ ਦੇਖਣ ਦੇ ਚਾਹਵਾਨ ਹੁੰਦੇ ਆ ਨਾ, ਉਹ ਆਲਮੋਸਟ ਸਵੇਰੇ 10-11 ਵਜੇ ਆ ਕੇ ਗਰਾਊਂਡ ਦੇ ਵਿੱਚ ਬਹਿ ਜਾਂਦੇ ਆ।
ਹਾਂਜੀ। ਬਹਿ ਜਾਂਦੇ ਨੇ। ਹਾਂਜੀ।
ਤੇ ਰਾਤ ਦੇ 11 ਵੱਜ ਜਾਂਦੇ ਆ।
ਹਾਂਜੀ, ਹਾਂਜੀ।
ਉਹ ਉਰੇ ਪਰੇ ਵੀ ਨਹੀਂ ਹੁੰਦੇ ਕਿ ਉਹਨਾਂ ਨੂੰ ਇਹ ਡਰ ਹੁੰਦਾ ਕਿ ਜੇ ਮੈਂ ਇੱਥੋਂ ਨਿਕਲ ਗਿਆ, ਮੇਰੀ ਜਗ੍ਹਾ ਰੁਕ ਜਾਣੀ।
ਬਿਲਕੁਲ ਜੀ।
ਤੇ ਉਹਦੇ ਨੂੰ ਧਿਆਨ 'ਚ ਰੱਖ ਕੇ ਕਿ ਲਾਸਟ ਈਅਰ ਵੀ ਇੱਦਾਂ ਹੋਇਆ ਸੀ, ਸਾਡੇ ਥੋੜ੍ਹੀ ਜਿਹੀ ਖਿਡਾਰੀਆਂ ਦੀ ਪ੍ਰੋਬਲਮ ਆਉਣ ਕਰਕੇ, ਸਰੋਤੇ ਤੰਗ ਹੋ ਰਹੇ ਸੀ।
ਹਾਂਜੀ।
ਮੈਂ ਉਦੋਂ ਕਿਹਾ ਸੀ ਕਿ ਨਾ ਕਰਿਆ ਕਰੋ ਇੱਦਾਂ, ਕਿ ਅਗਰ ਖਿਡਾਰੀ ਨੇ ਤਾਂ ਸਰੋਤਿਆਂ ਕਰਕੇ ਹੀ ਹੈ, ਕਿ ਜਿੱਥੇ ਖਿਡਾਰੀਆਂ ਦਾ ਇੰਨਾ ਅਸੀਂ ਖਿਆਲ ਰੱਖਦੇ ਹਾਂ, ਤਾਂ ਸਾਨੂੰ ਸਾਡੇ ਸਰੋਤਿਆਂ ਦਾ ਵੀ ਓਨਾ ਖਿਆਲ ਰੱਖਣਾ ਚਾਹੀਦਾ।
ਹਾਂਜੀ, ਹਾਂਜੀ। ਬਿਲਕੁਲ ਜੀ।
ਇਸ ਵਾਰ ਉਮੀਦ ਹੈ ਕਿ ਤੁਸੀਂ ਆਪਣਾ ਬਿਜ਼ੀ ਸ਼ਡਿਊਲ ਕੱਢ ਕੇ ਵੱਧ ਤੋਂ ਵੱਧ ਸਾਰੇ ਆਇਓ।
ਹਾਂਜੀ, ਹਾਂਜੀ।
ਅਸੀਂ ਤੁਹਾਡਾ welcome ਕਰਾਂਗੇ ਆਇਆਂ ਦਾ।
ਜੀ, ਜੀ, ਜੀ। ਸੋ ਆਪਾਂ ਗੱਲ ਕਰ ਰਹੇ ਸੀਗੇ, ਮੇਰੇ ਖਿਆਲ ਕੁਛ ਮਾਨ ਸਨਮਾਨ ਵੀ ਨੇ ਹੋਣੇ ਇਸ ਬਾਰੇ।
ਹਾਂਜੀ, ਮਾਨ ਸਨਮਾਨ ਜਿੰਨੇ ਵੀ ਕਬੱਡੀ ਨਾਲ ਜੁੜੇ ਆ ਕਿਸੇ ਵੀ ਰੂਪ ਦੇ ਵਿੱਚ, ਚਾਹੇ ਕੋਈ ਪ੍ਰੈਸ ਰਿਪੋਰਟਰ ਹੈ, ਉਹ ਚਾਹੇ ਕੋਈ, ਜਿਵੇਂ ਤੁਸੀਂ, ਤੁਹਾਡਾ ਬੜਾ ਸਹਿਯੋਗ ਹੁੰਦਾ ਹਰ ਵਾਰ ਕਬੱਡੀ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਟਾਈਮ ਕੱਢਦੇ ਹੋ, ਜਾਂ ਉਹ ਰੈਫਰੀ ਹੋਏ, ਉਹਨਾਂ ਦੇ ਵਿੱਚੋਂ ਕਾਫੀ ਸਾਰੇ ਹੈਗੇ ਚਿਹਰੇ ਜਿਨ੍ਹਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਉਹਨਾਂ ਦੇ ਕੱਦ ਦੇ ਹਿਸਾਬ ਨਾਲ ਉਹਨਾਂ ਨੂੰ ਸਨਮਾਨ ਕੀਤਾ ਜਾਊਗਾ।
ਜੀ। ਜੀ। ਹਾਂਜੀ। ਜੀ, ਜੀ, ਜੀ।
ਜੀ।
ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you ਭਾਈ।
ਸੋ ਦੋਸਤੋ, ਇਹ ਸਨ ਮੀਰੀ ਪੀਰੀ ਸਪੋਰਟਸ ਕਲੱਬ ਵਾਲੇ ਸਾਡੇ ਵੀਰ ਪ੍ਰਧਾਨ ਸਾਹਿਬ ਬਲਦੇਵ ਸਿੰਘ ਜੀ, ਮੇਜਰ ਸਿੰਘ ਜੀ ਨਿੱਕਾ, ਸਾਡੇ ਸੰਦੀਪ ਸਾਮਰਾ ਜੀ ਔਰ ਸਾਡੇ ਸੁਨੀਲ ਜਿੰਦਲ ਜੀ, ਪਰਮਿੰਦਰ ਮੌਦਗਿਲ ਜੀ। ਆਪਾਂ ਨੇ ਗੱਲਬਾਤ ਕੀਤੀ ਕਿ 2024 ਦਾ ਜਿਹੜਾ ਕਬੱਡੀ ਕੱਪ ਹੈ, ਉਹਦੀ ਰੂਪਰੇਖਾ ਜਿਹੜੀ ਕਿਸ ਤਰ੍ਹਾਂ ਦੀ ਹੈ। ਸੋ ਸਾਡੇ ਨਾਲ ਬਾਈ ਦਲਵੀਰ ਸਿੰਘ ਗਿੱਲ। ਜੇ ਮੈਂ ਗੱਲ ਕਰਾਂ ਤਾਂ ਜੇ ਮੈਂ ਇੰਗਲੈਂਡ ਦਾ ਟੂਰ ਲਾ ਕੇ ਆਇਆ ਤਾਂ ਇਹਨਾਂ ਭਰਾਵਾਂ ਦੀ ਬਦੌਲਤ ਆ, ਕਿਉਂਕਿ ਅਸੀਂ ਸਾਈਕਲ ਤੇ ਚੜ੍ਹਨ ਵਾਲਿਆਂ ਦੇ ਵਿੱਚ ਵੀ ਨਹੀਂ ਸੀ ਆਉਂਦੇ, ਜਿਹੜੇ ਇਹਨਾਂ ਭਾਈਆਂ ਨੇ ਗੱਡੀਆਂ ਤੇ ਚੜ੍ਹਾ ਤੇ ਨੇ। ਸੋ ਇਹ ਬਾਈ ਦਲਵੀਰ ਸਿੰਘ ਗਿੱਲ ਉਹੀ ਨੇ, ਕਿਉਂਕਿ ਮੈਂ ਪਹਿਲਾਂ ਥੋੜ੍ਹਾ ਜਿਹਾ ਮਿਸ ਕਰ ਗਿਆ, ਜਿਨ੍ਹਾਂ ਕਰਕੇ ਅਸੀਂ ਇੰਗਲੈਂਡ ਦਾ ਗੇੜਾ ਲਾ ਕੇ ਆਏ ਹਾਂ। ਬਾਈ ਜੀ, ਤੁਹਾਡਾ ਮੇਰੇ ਵੱਲੋਂ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ ਹੈ ਜੀ।
ਭਰਾ ਹੈ ਤੂੰ ਸਾਡਾ, ਬਾਰ-ਬਾਰ ਨਾ ਇਦਾਂ ਬੋਲਿਆ ਕਰ।
ਨਹੀਂ ਬਾਈ।
ਚੰਗਾ ਨਹੀਂ ਲੱਗਦਾ। ਇਹ ਇਨਸਾਨ ਕੁਛ ਨਹੀਂ ਹੁੰਦਾ, ਉਹ ਪਰਮਾਤਮਾ ਲਿਖਦਾ ਹੈ। ਇਨਸਾਨ ਇੱਕ ਰਾਹ ਬਣਦਾ ਹੈ ਕਿਸੇ ਦੀ ਹੈਲਪ ਕਰਨ ਵਾਸਤੇ।
ਬਿਲਕੁਲ ਜੀ।
ਅਸੀਂ ਉਹ ਰਾਹ ਬਣ ਕੇ ਸੇਵਾ ਕਰੀ ਜਾਂਦੇ ਹਾਂ।
ਹਾਂਜੀ ਹਾਂਜੀ।
ਜਿੰਨੇ ਵੀ ਕਬੱਡੀ ਨੂੰ ਚਾਹਣ ਵਾਲੇ, ਹੋਰ ਵੀ ਕਿਸੇ ਵੀ ਵਰਗ ਦਾ ਕੋਈ ਹੈ ਜਿਹਨੂੰ ਉੱਥੇ ਜਿਸ ਤਰ੍ਹਾਂ ਦੀ ਵੀ ਹੈਲਪ ਦੀ ਲੋੜ ਹੈ, ਜਿੰਨਾ ਹੋ ਸਕਦਾ ਹੈ, ਹਰ ਕੋਈ NRI ਕਰਦਾ ਹੈ ਕਿ ਅਸੀਂ ਵੱਧ ਤੋਂ ਵੱਧ ਹੈਲਪ ਕਰਦੇ ਹਾਂ।
ਹਾਂਜੀ ਹਾਂਜੀ, ਜੀ ਜੀ ਜੀ, ਸੋ ਬਹੁਤ ਬਹੁਤ ਧੰਨਵਾਦ ਬਾਈ।
ਭਰਾ।